ਨਜ਼ਦੀਕੀ ਪਿੰਡ ਕਿਰਪਾਲਪੁਰ ਦਾ ਵਸਨੀਕ ਅੰਕੁਸ਼ ਕਲਿਆਣ ਕੁਝ ਮਹੀਨੇ ਪਹਿਲਾਂ ਹਾਲੈਂਡ ਤੋਂ ਡੌਂਕੀ ਲਗਾ ਕੇ ਅਮਰੀਕਾ ਗਿਆ ਸੀ। ਅੱਜ ਸਵੇਰੇ ਸਤਨਾਮਪੁਰਾ ਪੁਲਿਸ ਵੱਲੋਂ ਉਸ ਨੂੰ ਘਰ ਪਹੁੰਚਾਇਆ ਗਿਆ। ਇਸ ਮੌਕੇ ਤੇ ਪੂਰਾ ਪਰਿਵਾਰ ਭਾਵੁਕ ਹੋਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਜਲੰਧਰ ਦੇ ਇੱਕ ਏਜੰਟ ਦੁਆਰਾ ਗਿਆ ਸੀ। ਉਸ ਨੂੰ ਪਹਿਲਾਂ ਦਿੱਲੀ ਤੋਂ ਹਾਲੈਂਡ ਲਈ ਲਿਜਾਇਆ ਗਿਆ, ਜਿੱਥੋਂ ਕਰੀਬ 7 ਮਹੀਨੇ ਬਾਅਦ 21 ਜਨਵਰੀ ਨੂੰ ਅਮਰੀਕਾ ਪੁੱਜਾ ਸੀ। ਪਰਿਵਾਰ ਦਾ ਕਹਿਣਾ ਹੈ ਕਿ ਇਸ ਜਲੰਧਰ ਦੇ ਏਜੰਟ ਨੇ ਉਹਨਾਂ ਦੇ ਕੋਲੋਂ 35 ਲੱਖ ਰੁਪਏ ਲਏ ਸਨ।
ਮੇਰਾ ਨਾਮ ਹੰਸਰਾਜ ਜੀ।
ਹੰਸਰਾਜ ਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਹਾਡਾ ਬੇਟਾ ਅਮਰੀਕਾ ਤੋਂ ਆਇਆ?
ਬਸ ਆਹ ਪੈਸੇ ਬੇਟੇ ਨੂੰ ਭੇਜਿਆ ਸੀ ਬਾਹਰ, ਬਸ ਉੱਥੇ ਮੈਕਸੀਕੋ ਵਾਲਿਆਂ ਨੇ ਉਹਨੂੰ ਅਮਰੀਕਾ ਵਾਲਿਆਂ ਨੇ ਡਿਪੋਰਟ ਕਰ ਦਿੱਤਾ ਜੀ। ਬਸ ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ, ਪਤਾ ਨਹੀਂ ਉੱਧਰ ਹੁਣ ਕਿਹੜਾ ਕੀ ਹੋਇਆ, ਕੀ ਮੁੰਡੇ ਨਾਲ ਬਣਿਆ, ਉਹ ਆਪ ਬਹੁਤ ਪਰੇਸ਼ਾਨ ਆ ਬਸ। ਕੀ ਕਰ ਸਕਦੇ।
ਕਿਹੜੀ ਕੰਟਰੀ ਭੇਜਿਆ ਸੀਗਾ ਜੀ ਆਪਾਂ?
ਉਹਨੂੰ ਭੇਜਿਆ ਸੀ ਅਮਰੀਕਾ, ਪਰ ਉਹ ਅਮਰੀਕਾ ਹਜੇ ਮੈਕਸੀਕੋ ਤੋਂ ਹਜੇ ਗਿਆ ਸੀਗਾ, ਉੱਥੇ ਬਾਰਡਰ 'ਤੇ ਹੀ ਉਹਨੇ ਉੱਥੋਂ ਡਿਪੋਰਟ ਕਰ ਦਿੱਤਾ।
ਅਤੇ ਟੋਟਲ ਅਮਾਊਂਟ ਕਿੰਨੀ ਲੱਗੀ ਸਰ?
ਟੋਟਲ ਅਮਾਊਂਟ ਜੀ 35 ਲੱਖ ਰੁਪਈਆ। ਬਸ ਉਹ ਵੀ ਇੱਧਰੋਂ ਉੱਧਰੋਂ ਇੱਦਾਂ ਇਕੱਠੇ ਕੁੱਠੇ ਕਰਕੇ ਦਿੱਤੇ ਆ। ਹਾਂ।
ਸਰ, ਔਨਲਾਈਨ ਪੈਸੇ ਭੇਜੇ ਆ ਜਾਂ ਕਿੱਦਾਂ?
ਨਹੀਂ, ਪੈਸੇ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ ਆ, ਕੁਛ ਬੈਂਕ ਤੋਂ ਲਏ, ਕੁਛ ਕਿਤਿਓਂ ਲਏ, ਕੁਛ ਕਿਤਿਓਂ ਲਏ, ਕੁਛ ਬਾਹਰੋਂ ਮੰਗਵਾਏ, ਇੱਦਾਂ ਸਾਰਾ। ਹਾਂ।
ਅਤੇ ਕਦੋਂ ਆਏ ਆ ਬੇਟਾ ਵਾਪਸ?
ਉਹ ਅੱਜ ਸਵੇਰੇ 8:30, 8, 8:30 ਵਜੇ।
ਬੇਟੇ ਦਾ ਨਾਮ ਵਗੈਰਾ ਕੀ ਆ?
ਅੰਕੁਸ਼ ਕਹਿ ਰਹੇ ਹਾਂਜੀ, ਅੰਕੁਸ਼ ਕਹਿ ਰਹੇ ਹਾਂਜੀ।
ਹੈਂਜੀ? ਅਤੇ
ਕਿੱਥੋਂ ਇਹ ਇੱਥੋਂ ਸਿੱਧਾ ਕਿੱਥੇ ਭੇਜਿਆ ਉਹਨੂੰ ਏਜੰਟ ਨੇ?
ਇੱਥੋਂ ਦਿੱਲੀ, ਦਿੱਲੀ ਤੋਂ ਹੋਲੈਂਡ, ਹੋਲੈਂਡ ਤੋਂ ਗਾਂਹ ਪਤਾ ਨਹੀਂ ਹੁਣ ਕਿੱਦਾਂ ਗਿਆ ਕਿੱਦਾਂ ਨਹੀਂ, ਉਹ ਆਪਾਂ ਨੂੰ ਨਹੀਂ ਪਤਾ।
ਕਿੰਨੇ
ਤੇ ਹੁਣ ਤੱਕ ਗਏ ਨੂੰ ਕਿੰਨਾ ਟਾਈਮ ਹੋ ਚੁੱਕਾ ਹੁਣ ਤੱਕ?
7 ਕੁ ਮਹੀਨੇ ਹੋ ਗਏ ਜੀ। ਹਾਂਜੀ।
ਅਮਰੀਕਾ ਇਹ ਕਦੋਂ ਪਹੁੰਚਿਆ?
ਉਹ ਮਹੀਨਾ ਕੁ ਹੋ ਗਿਆ ਮੇਰਾ ਖਿਆਲ, 20 ਕੁ ਦਿਨ ਹੋ ਗਏ ਪਹੁੰਚੇ ਨੂੰ ਉਹਨੂੰ, 20 ਤਰੀਕ ਨੂੰ,
20 ਦਿਨ ਪਹਿਲਾਂ ਪਹੁੰਚਿਆ।
ਅਤੇ ਸਰ, ਕੋਈ ਏਜੰਟ ਵਗੈਰਾ ਕਿੱਥੇ ਦਾ ਸੀਗਾ, ਕੋਈ ਪਤਾ?
20 ਦਾ। ਏਜੰਟ ਜਲੰਧਰ ਦਾ ਹੁਣ ਪੱਕਾ ਨਹੀਂ ਪਤਾ ਉਹਦਾ ਕੀ ਨਾਂ ਕੀ, ਉਹ ਵੀ ਆਪਣਾ ਕੋਈ ਬੰਦਾ ਸੀ ਕੋਈ, ਉਹਨੇ ਕਰਾਇਆ ਸੀ। ਹੁਣ ਬਾਕੀ ਹੁਣ ਸਾਰਾ ਕੁਝ ਬਾਅਦ 'ਚ ਪਤਾ।
ਸਰ, ਕੋਈ ਕਾਰਵਾਈ ਵਗੈਰਾ ਕਰ ਰਹੇ ਕਿ ਨਹੀਂ?
ਹਜੇ ਤਾਂ ਜੀ ਆਪ ਹੀ ਪਰੇਸ਼ਾਨ ਹੈ, ਕਾਰਵਾਈ ਕਰਾਂਗੇ ਬਾਅਦ 'ਚ ਕਰਾਂਗੇ, ਦੇਖਦੇ ਕੀ ਬਣਦਾ। ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.